ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਅੱਜ ਜ਼ੀਰਕਪੁਰ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਵਿਧਾਨ ਸਭਾ ਦੀ ਕਮੇਟੀ ਦੀ ਇੱਕ ਵੱਡੀ ਬੈਠਕ ਹੋਈ ਹੈ। ਸਥਾਨਕ ਸਰਕਾਰਾਂ ਦਾ ਮਸਲਾ ਔਰ ਜ਼ੀਰਕਪੁਰ ਦੀ ਜੇਕਰ ਗੱਲ ਕਰੀਏ, ਜਿਸ ਢੰਗ ਦੇ ਨਾਲ ਇੰਡਸਟਰੀ ਦਾ ਇੱਕ ਵੱਡਾ ਹੱਬ ਹੈ ਔਰ ਅ, ਕਿਤੇ ਨਾ ਕਿਤੇ ਰੀਅਲ ਐਸਟੇਟ ਦੇ ਸੈਕਟਰ ਦੇ ਵਿੱਚ ਬੜੇ ਵੱਡੇ ਅ, ਜਿਹੜੀ ਬਿਲਡਿੰਗਸ ਬਣੀਆਂ ਹੋਈਆਂ ਨੇ। ਗੋਗੀ ਸਾਹਿਬ, ਅ, ਅਗਰ ਅਸੀਂ ਜ਼ੀਰਕਪੁਰ ਦੀ ਗੱਲ ਕਰੀਏ, ਇਲੀਗਲ ਕਲੋਨੀਆਂ ਦੀ ਗੱਲ ਕਰੀਏ ਜਾਂ ਫਿਰ ਇਲੀਗਲ ਪਲਾਟਸ ਦੀ ਗੱਲ ਕਰੀਏ, ਇੰਡਸਟਰੀ ਅ, ਜਿਹੜੀ ਰੀਅਲ ਐਸਟੇਟ ਦੀ ਹੈ ਉਸ ਦਾ ਵੱਡਾ ਹੱਬ ਵੀ ਹੈ, ਲੇਕਿਨ ਉਸ ਦੇ ਨਾਲ ਨਾਲ ਗੈਰ ਕਾਨੂੰਨੀ ਜਿਹੜੀ ਬਿਲਡਿੰਗਾਂ ਬਣੀਆਂ ਹੋਈਆਂ ਨੇ, ਇੱਕ ਵੱਡਾ ਮਸਲਾ ਬਣਿਆ। ਅੱਜ ਤੁਹਾਡੀ ਕਮੇਟੀ ਇੱਥੇ ਆਈ ਵਿਧਾਨ ਸਭਾ ਦੀ, ਕੀ ਕੁਝ ਫੈਸਲੇ ਲਿੱਤੇ ਗਏ?
ਦੇਖੋ, ਇਹਦੇ 'ਚ ਅ, ਲੋਕ ਹਿੱਤ ਫੈਸਲੇ ਸਾਰੇ ਲਏ ਜਾਂਦੇ ਹੁੰਦੇ ਆ। ਵਿਧਾਨ ਸਭਾ ਕਮੇਟੀ ਜੋ ਸਾਡੀ ਸਥਾਨਕ ਸਰਕਾਰਾਂ ਦੀ ਹੈ, ਜਿਹਦੇ 'ਚ ਜ਼ੀਰਕਪੁਰ 'ਚ ਅਸੀਂ ਅੱਜ ਸ਼ਿਰਕਤ ਕੀਤੀ ਹੈ। ਸਾਡੇ ਮਾਨਯੋਗ ਮੈਂਬਰ ਸਾਹਿਬਾਨ ਸਰਦਾਰ ਕੁਲਜੀਤ ਸਿੰਘ ਰੰਧਾਵਾ ਐਮਐਲਏ ਸਾਹਿਬਾਨ ਜ਼ੀਰਕਪੁਰ ਤੋਂ, ਡੇਰਾਬੱਸੀ ਤੋਂ, ਜੋ ਕਿ ਸਾਡੇ ਮੈਂਬਰ ਵੀ ਨੇ ਕਮੇਟੀ ਦੇ, ਜੋ ਇਹਨਾਂ ਦੀਆਂ ਸਮੱਸਿਆ ਸੀ ਸਾਰੀ ਤੁਹਾਨੂੰ ਡਿਟੇਲ ਦੇ ਦਿੰਦੇ ਹੈਗੇ ਆ ਇੱਕ ਇੱਕ ਅ, ਜੀ, ਭਾਵੇਂ ਉਹਦੇ 'ਚ ਟ੍ਰੈਫਿਕ ਸਮੱਸਿਆ ਸੀ, ਭਾਵੇਂ ਇਲੀਗਲ ਬਿਲਡਿੰਗ ਸੀ, ਜਾਂ ਭਾਵੇਂ ਇਨਫਰਾਸਟ੍ਰਕਚਰ ਸੀ, ਭਾਵੇਂ ਪਾਣੀ ਸੀਵਰੇਜ ਦੀ ਸੀ, ਭਾਵੇਂ ਐਨਵਾਇਰਮੈਂਟ ਦੀ ਸੀ, ਭਾਵੇਂ ਐਨ ਐਚ ਆਈ ਦੇ ਪੁਲਾਂ ਦੀ ਸੀ, ਭਾਵੇਂ ਬਿਜਲੀ ਦੀ ਸੀ, ਭਾਵੇਂ ਟ੍ਰੈਫਿਕ ਦੀ ਸੀ, ਭਾਵੇਂ ਇਲੀਗਲ ਵੈਂਡਿੰਗ ਜ਼ੋਨ ਦੀ ਸੀ, ਜਿੱਥੇ ਵੀ ਆ ਉਹ ਸਾਰੀਆਂ ਅਸੀਂ ਅੱਜ ਸਾਰੀਆਂ ਡਾਇਰੈਕਸ਼ਨਸ ਦੇ ਦਿੱਤੀਆਂ ਹੈਗੀਆਂ ਕਮੇਟੀ ਨੇ ਆਪਣੇ ਸਾਰੇ ਆਫੀਸਰ ਸਾਹਿਬਾਨ ਨੂੰ, ਔਰ ਇੱਕੀ ਦਿਨਾਂ ਬਾਅਦ ਇਹਦੀ ਅਸੀਂ ਰਿਪੋਰਟ ਦਾ ਰਿਵਿਊ ਲਵਾਂਗੇ। Thank you.
Illegal buildings ਨੂੰ ਲੈ ਕੇ ਕਿਆ ਕੋਈ ਐਕਸ਼ਨ ਹੋਣ ਜਾ ਰਿਹਾ?
ਬਿਲਕੁਲ ਹੋਏਗਾ, ਕਿਉਂ ਨਹੀਂ ਹੋਏਗਾ? ਇਲੀਗਲ ਬਿਲਡਿੰਗ ਇੱਦਾਂ ਨਹੀਂ ਬਣੇਗੀ। ਜਿਹੜੀ ਕੰਪਾਊਂਡੇਬਲ ਹੋਏਗੀ ਕੰਪਾਊਂਡ ਕਰਾਂਗੇ, ਅਦਰਵਾਈਜ਼ ਜਿਹੜੀਆਂ ਬਿਲਡਿੰਗਾਂ ਇਲੀਗਲ ਬਣੀਆਂ ਨੇ ਉਹਨਾਂ 'ਤੇ ਕਾਰਵਾਈ ਕਰਾਂਗੇ।
ਲੇਕਿਨ ਗੋਗੀ ਸਾਹਿਬ, ਸਵਾਲ ਹੈ ਕਿ ਹਿਦਾਇਤਾਂ ਜਾਰੀ ਹੋ ਜਾਂਦੀਆਂ ਨੇ, ਟਾਈਮ ਬਾਉਂਡ ਮੈਨਰਸ ਦੇ ਵਿੱਚ ਰਿਪੋਰਟਾਂ ਵੀ ਮੰਗ- ਮੰਗੀਆਂ ਜਾਂਦੀਆਂ ਨੇ, ਲੇਕਿਨ ਰਿਪੋਰਟਾਂ ਦੇ ਉੱਪਰ ਬਾਅਦ ਦੇ ਵਿੱਚ ਐਕਸ਼ਨ ਜਿਹੜਾ ਉਹ ਹੁੰਦਾ ਨਜ਼ਰ ਨਹੀਂ ਆਉਂਦਾ।
ਇਹ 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 ਵਿਧਾਨ
ਇਸ ਵਾਰ ਇਸ ਵਾਰ ਕੀ ਅ, ਹਿਦਾਇਤਾਂ ਲੈ ਕੇ ਆਏ ਹੋ ਤੁਸੀਂ ਵਿਧਾਨ ਸਭਾ ਤੋਂ ਵੀ ਔਰ ਕਿਸ ਢੰਗ ਦੇ ਨਾਲ ਐਕਸ਼ਨ ਹੋਏਗਾ, ਇਸ ਦੇ ਬਾਰੇ ਵੇਰਵਾ ਦਿਓ।
ਇਹਦੇ ਦੇਖੋ ਜੀ, ਹਦਾਇਤਾਂ ਸਿੱਧੀਆਂ ਨੇ ਸਰਕਾਰ ਵੱਲੋਂ ਕਿ ਕਰਪਸ਼ਨ ਫਰੀ ਅਸੀਂ, ਸਾਡੀ ਮਾਨ ਸਾਹਿਬ ਦੀ ਜ਼ੀਰੋ ਟੋਲਰੈਂਸ ਦੀ ਸਰਕਾਰ ਆ ਮਾਨ ਸਾਹਿਬ ਦੀ। ਅਸੀਂ ਜ਼ੀਰੋ ਟੋਲਰੈਂਸ ਦੇ ਉੱਤੇ ਕਮੇਟੀ ਸਾਰਾ ਪ- ਪੂਰੇ ਪੰਜਾਬ ਦੇ ਸਾਡੇ ਜਿੰਨੇ ਐਮ ਐਲ ਏਜ਼ ਨੇ ਕੰਮ ਕਰ ਰਹੇ ਨੇ, ਔਰ ਲੋਕਾਂ ਨੂੰ ਰਿਲੀਫ ਦੇਣ ਵਾਸਤੇ ਅਸੀਂ ਆਫੀਸਰਸ ਦੇ ਨਾਲ ਬਿਲਕੁਲ ਅਸੀਂ ਬੈਠ ਕੇ ਕਮੇਟੀ ਦੇ ਰੂਪ ਦੇ ਵਿੱਚ ਅਸੀਂ ਜੋ ਜੋ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕੱਢ ਕੇ ਇਹਨਾਂ ਨੂੰ ਦੇਣਾ। ਔਰ ਹਰ ਵੀਹ ਦਿਨਾਂ ਬਾਅਦ, ਇੱਕੀ ਦਿਨਾਂ ਬਾਅਦ ਕਮੇਟੀ ਅ, ਜਿਹੜੀ ਜਗ੍ਹਾ 'ਤੇ ਜਾਂਦੇ ਹਾਂ ਅਸੀਂ ਉਹਦਾ ਰਿਵਿਊ ਮੀਟਿੰਗ ਲੈਂਦੇ ਹਾਂ, ਉਹਦੇ ਫੀਡਬੈਕ ਲੈਂਦੇ ਹਾਂ ਕਿ ਆਫੀਸਰਸ ਨੇ ਕੀ ਸਾਨੂੰ ਦਿੱਤਾ। ਉਸ ਤੋਂ ਬਾਅਦ ਲੋਕਲ ਐਮ ਐਲ ਏ ਜਿਹੜੇ ਉੱਥੋਂ ਦੇ ਨੇ, ਅਸੀਂ ਉਹਨਾਂ ਤੋਂ ਫੀਡਬੈਕ ਲੈਂਦੇ ਹਾਂ। ਜਿੱਥੇ ਸਾਨੂੰ ਲੱਗੇ ਕਿਤੇ ਆਫੀਸਰ ਦੀ ਨੈਗਲੀਜੈਂਸੀ ਆ, ਫਿਰ ਉਹਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਆ ਅਸੀਂ ਉਹ ਵੀ ਕਰਦੇ ਹਾਂ, ਔਰ ਜੋ ਅ, ਲੋਕਾਂ ਦੇ ਹਿੱਕ ਹਿੱਕ- ਹਿੱਤ ਦੀ ਗੱਲ ਹੈਗੀ ਆ ਉਹਨੂੰ ਅਸੀਂ ਐਕਸਪੈਡਾਈਟ ਕਰਾਉਂਦੇ।
ਇੱਥੇ ਅਫਸਰਾਂ ਨੂੰ ਹਿਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਨੈਗਲੀਜੈਂਸੀ ਹੋਈ ਜਾਂ ਫਿਰ ਜਿਹੜੇ ਪਿੱਛੇ ਨੈਗਲੀਜੈਂਸੀ ਕਾਰਨ ਬਿਲਡਿੰਗਾਂ।
ਬਿਲਕੁਲ ਅ, ਬਿਲਕੁਲ, ਤੁਹਾਡੇ ਮਾਧਿਅਮ ਦੇ ਰਾਹੀਂ ਵੈਸੇ ਵੀ ਸਾਰਿਆਂ ਨੂੰ ਕਲੀਅਰ ਇੰਸਟਰਕਸ਼ਨਸ ਨੇ ਕਿ ਕੰਮ ਕਰੋ, ਕੰਮ ਕਰਨ ਲਈ ਆਏ ਆ। Thank you.
ਚਲੋ, ਯਾਨੀ ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਇੱਕੀ ਦਿਨਾਂ ਦੇ ਵਿੱਚ ਰਿਪੋਰਟ ਤਲਬ ਕੀਤੀ ਗਈ ਹੈ ਜ਼ੀਰਕਪੁਰ ਸ਼ਹਿਰ ਨੂੰ ਲੈ ਕੇ। ਜ਼ੀਰਕਪੁਰ ਸ਼ਹਿਰ ਜਿਸ ਦੇ ਵਿੱਚ ਸੀਵਰੇਜ ਦੀ, ਟ੍ਰੈਫਿਕ ਦੀ, ਇਸ ਤੋਂ ਇਲਾਵਾ ਇਲੀਗਲ ਕਲੋਨੀਜ਼ ਦੀ ਇੱਕ ਵੱਡੀ ਸਮੱਸਿਆ, ਉਸ ਨੂੰ ਲੈ ਕੇ ਇੱਕੀ ਦਿਨਾਂ ਦੇ ਵਿੱਚ ਰਿਪੋਰਟ ਤਲਬ ਕੀਤੀ ਗਈ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਉਸ ਰਿਪੋਰਟ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਜ਼ੀਰਕਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।